Punjab ਦੇ ਬਟਾਲਾ ਦੇ ਵਿੱਚ ਇੱਕ ਵੱਡੀ ਵਾਰਦਾਤ ਵਾਪਰੀ ਹੈ, ਜਿੱਥੇ ਕਿ ਬਟਾਲਾ ਦੇ ਡੇਰਾ ਰੋਡ ਸ਼ੁਕਰਪੁਰਾ ਵਿਖੇ ਇੱਕ ਕਰਿਆਨਾ ਸਟੋਰ ਮਾਲਕ ਤੇ ਗੋਲੀਆਂ ਚੱਲਣ ਦੀ ਖਬਰ ਮਿਲੀ ਹੈ। ਗੋਲੀਬਾਰੀ ਦੌਰਾਨ ਇੱਕ ਮਜ਼ਦੂਰ ਵਿਅਕਤੀ ਜ਼ਖਮੀ ਵੀ ਹੋਇਆ ਹੈ। ਜਾਣਕਾਰੀ ਅਨੁਸਾਰ ਸਟੋਰ ਦੇ ਮਾਲਕ ਰਾਕੇਸ਼ ਕੁਮਾਰ ਕੋਲ ਇੱਕ ਮੁਹੱਲੇ ਦਾ ਨੌਜਵਾਨ ਆਉਂਦਾ ਹੈ ਤੇ ਉਸ ਤੋਂ ਅਚਾਨਕ ਹੀ ਪੈਸਿਆਂ ਦੀ ਮੰਗ ਕਰਨ ਲੱਗ ਜਾਂਦਾ ਹੈ। ਜਦੋਂ ਕਰਿਆਨਾ ਸਟੋਰ ਦਾ ਮਾਲਕ ਪੈਸੇ ਦੇਣ ਤੋਂ ਇਨਕਾਰ ਕਰਦਾ ਹੈ ਤਾਂ ਨੌਜਵਾਨ ਤੈਸ਼ 'ਚ ਆ ਕੇ ਉਸ ਤੇ ਗੋਲੀਆਂ ਚਲਾ ਦਿੰਦਾ ਹੈ। ਨੌਜਵਾਨ ਦੇ ਵੱਲੋਂ ਤਿੰਨ ਗੋਲੀਆਂ ਚਲਾਈਆਂ ਜਾਂਦੀਆਂ ਨੇ। ਘਟਨਾ ਦੌਰਾਨ ਦੁਕਾਨ ਦੇ ਬਾਹਰ ਇੱਕ ਵਿਅਕਤੀ ਖੜਾ ਸੀ, ਜਿਸ ਨੂੰ ਗੋਲੀ ਲੱਗ ਜਾਂਦੀ ਹੈ ਤੇ ਉਹ ਜ਼ਖਮੀ ਹੋ ਜਾਂਦਾ ਹੈ। ਹੁਣ ਉਸ ਵਿਅਕਤੀ ਨੂੰ ਇਲਾਜ ਦੇ ਲਈ ਬਟਾਲਾ ਦੇ ਸਿਵਲ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਹੈ, ਉਹ ਜੇਰੇ ਇਲਾਜ ਹੈ। ਘਟਨਾ ਦੀ ਸੂਚਨਾ ਮਿਲਦੇ ਹੀ ਥਾਣਾ ਸਿਵਲ ਲਾਈਨਜ਼ ਦੀ ਪੁਲਿਸ ਮੌਕੇ ਤੇ ਪਹੁੰਚੀ ਤੇ ਜਾਂਚ ਸ਼ੁਰੂ ਕਰ ਦਿੱਤੀ। ਜਾਣਕਾਰੀ ਦੇ ਮੁਤਾਬਕ ਪੁਲਿਸ ਨੇ ਮੁਲਜ਼ਮ ਨੂੰ ਮੌਕੇ ਤੋਂ ਕਾਬੂ ਕਰ ਲਿਆ ਤੇ ਉਸ ਕੋਲੋਂ ਪਿਸਤੌਲ ਵੀ ਬਰਾਮਦ ਕਰ ਲਿਆ। ਉਧਰ ਇਸ ਘਟਨਾ ਨੂੰ ਲੈ ਕੇ ਲੋਕਾਂ 'ਚ ਭਾਰੀ ਸਹਿਮ ਵੀ ਪਾਇਆ ਜਾ ਰਿਹਾ ਹੈ। ਇਸ ਦੌਰਾਨ ਜਾਂਚ ਅਧਿਕਾਰੀ ਨੇ ਦੱਸਿਆ ਕਿ ਪੀੜਤ ਸਟੋਰ ਮਾਲਕ ਦੇ ਬਿਆਨਾਂ ਤੇ ਅਗਲੇਰੀ ਕਾਰਵਾਈ ਕੀਤੀ ਜਾਵੇਗੀ।
ਮਹਿੰਦਰ ਸਿੰਘ, ਇਹ ਸ਼ੁਕਰਪੁਰੇ ਦੇ ਨੇ ਤੇ alleged history of fire arm the lower limb ਤੇ ਉਹਦੀ ਸੱਟ ਹੈਗੀ ਹੈ ਤੇ ਅਸੀਂ ਉਹਨਾਂ ਨੂੰ ਪੇਸ਼ੈਂਟ ਨੂੰ ਟ੍ਰੀਟਮੈਂਟ ਦਿੱਤਾ ਹੈ ਤੇ ਉਹਨਾਂ ਪੇਸ਼ੈਂਟ ਨੂੰ ਅੰਡਰ ਐਕਸਰੇ ਰੱਖੀ ਆਬਜ਼ਰਵੇਸ਼ਨ ਤੇ ਜੋ ਐਮਐਲਆਰ ਕੱਟ ਕੇ ਅਸੀਂ ਉਹਨਾਂ ਦੇ ਥਾਣੇ ਸੰਬੰਧਿਤ ਭੇਜ ਦਿੱਤੀ।
ਸਰ, ਗੋਲੀ ਉਹਦੇ ਅੰਦਰ ਹੈ ਕਿ ਨਿਕਲ ਗਈ ਹੈ?
ਇਹ ਤੇ ਫਿਲਹਾਲ ਦੀ ਘੜੀ ਐਕਸ-ਰੇ ਤੋਂ ਸੀਟੀ ਤੋਂ ਹੀ ਪਤਾ ਚੱਲ ਪਾਏਗਾ ਕਿ ਅੰਦਰ ਉਹਦੇ ਹੈਗੀ ਫੋਰਨ ਬੋਡੀ ਕਿਸੇ ਤਰ੍ਹਾਂ ਦੀ ਜਾਂ ਨਹੀਂ।
ਉਹਨੂੰ ਰੈਫਰ ਕੀਤਾ ਗਿਆ ਜੀ?
ਹਾਂਜੀ।
ਤੇ ਗੋਲੀ ਕਿਹੜੀ ਜਗ੍ਹਾ ਤੇ ਲੱਗੀ ਹੈ?
ਉਹ ਤੇ ਮੈਂ ਤੁਹਾਨੂੰ ਦੱਸਿਆ ਨਾ, ਲੈਫਟ ਲੋਅਰ ਲਿੰਬ ਤੇ ਆ, ਥਾਈ ਤੇ।
ਅਮਰਜੀਤ ਸਿੰਘ, ਮਹਿੰਦਰ ਸਿੰਘ।
ਨਹੀਂ, ਅਮਰਦੀਪ ਸਿੰਘ, ਪਿਓ ਦਾ ਨਾਮ ਮਹਿੰਦਰਪਾਲ। ਮਹਿੰਦਰ ਸਿੰਘ, ਇਹ ਸ਼ੁਕਰਪੁਰੇ ਦੇ ਨੇ ਤੇ alleged history of fire arm the lower limb ਤੇ ਉਹਦੀ ਸੱਟ ਹੈਗੀ ਹੈ ਤੇ ਅਸੀਂ ਉਹਨਾਂ ਨੂੰ ਪੇਸ਼ੈਂਟ ਨੂੰ ਟ੍ਰੀਟਮੈਂਟ ਦਿੱਤਾ ਹੈ ਤੇ ਉਹਨਾਂ ਪੇਸ਼ੈਂਟ ਨੂੰ ਅੰਡਰ ਐਕਸਰੇ ਰੱਖੀ ਆਬਜ਼ਰਵੇਸ਼ਨ ਤੇ ਜੋ ਐਮਐਲਆਰ ਕੱਟ ਕੇ ਅਸੀਂ ਉਹਨਾਂ ਦੇ ਥਾਣੇ ਸੰਬੰਧਿਤ ਭੇਜ ਦਿੱਤੀ।
ਸਰ, ਗੋਲੀ ਉਹਦੇ ਅੰਦਰ ਹੈ ਕਿ ਨਿਕਲ ਗਈ ਹੈ?
ਇਹ ਤੇ ਫਿਲਹਾਲ ਦੀ ਘੜੀ ਐਕਸ-ਰੇ ਤੋਂ ਸੀਟੀ ਤੋਂ ਹੀ ਪਤਾ ਚੱਲ ਪਾਏਗਾ ਕਿ ਅੰਦਰ ਉਹਦੇ ਹੈਗੀ ਫੋਰਨ ਬੋਡੀ ਕਿਸੇ ਤਰ੍ਹਾਂ ਦੀ ਜਾਂ ਨਹੀਂ।
ਉਹਨੂੰ ਰੈਫਰ ਕੀਤਾ ਗਿਆ ਜੀ?
ਹਾਂਜੀ।
ਤੇ ਗੋਲੀ ਕਿਹੜੀ ਜਗ੍ਹਾ ਤੇ ਲੱਗੀ ਹੈ?
ਉਹ ਤੇ ਮੈਂ ਤੁਹਾਨੂੰ ਦੱਸਿਆ ਨਾ, ਲੈਫਟ ਲੋਅਰ ਲਿੰਬ ਤੇ ਆ, ਥਾਈ ਤੇ।
ਅਮਰਜੀਤ ਸਿੰਘ, ਮਹਿੰਦਰ ਸਿੰਘ।
ਨਹੀਂ, ਅਮਰਦੀਪ ਸਿੰਘ, ਪਿਓ ਦਾ ਨਾਮ ਮਹਿੰਦਰਪਾਲ, ਸ਼ੁਕਰਪੁਰਾ।
Punjab ਦੇ ਬਟਾਲਾ ਦੇ ਵਿੱਚ ਇੱਕ ਵੱਡੀ ਵਾਰਦਾਤ ਵਾਪਰੀ ਹੈ, ਜਿੱਥੇ ਕਿ ਬਟਾਲਾ ਦੇ ਡੇਰਾ ਰੋਡ ਸ਼ੁਕਰਪੁਰਾ ਵਿਖੇ ਇੱਕ ਕਰਿਆਨਾ ਸਟੋਰ ਮਾਲਕ ਤੇ ਗੋਲੀਆਂ ਚੱਲਣ ਦੀ ਖਬਰ ਮਿਲੀ ਹੈ। ਗੋਲੀਬਾਰੀ ਦੌਰਾਨ ਇੱਕ ਮਜ਼ਦੂਰ ਵਿਅਕਤੀ ਜ਼ਖਮੀ ਵੀ ਹੋਇਆ ਹੈ। ਜਾਣਕਾਰੀ ਅਨੁਸਾਰ ਸਟੋਰ ਦੇ ਮਾਲਕ ਰਾਕੇਸ਼ ਕੁਮਾਰ ਕੋਲ ਇੱਕ ਮੁਹੱਲੇ ਦਾ ਨੌਜਵਾਨ ਆਉਂਦਾ ਹੈ ਤੇ ਉਸ ਤੋਂ ਅਚਾਨਕ ਹੀ ਪੈਸਿਆਂ ਦੀ ਮੰਗ ਕਰਨ ਲੱਗ ਜਾਂਦਾ ਹੈ। ਜਦੋਂ ਕਰਿਆਨਾ ਸਟੋਰ ਦਾ ਮਾਲਕ ਪੈਸੇ ਦੇਣ ਤੋਂ ਇਨਕਾਰ ਕਰਦਾ ਹੈ ਤਾਂ ਨੌਜਵਾਨ ਤੈਸ਼ 'ਚ ਆ ਕੇ ਉਸ ਤੇ ਗੋਲੀਆਂ ਚਲਾ ਦਿੰਦਾ ਹੈ। ਨੌਜਵਾਨ ਦੇ ਵੱਲੋਂ ਤਿੰਨ ਗੋਲੀਆਂ ਚਲਾਈਆਂ ਜਾਂਦੀਆਂ ਨੇ।
ਘਟਨਾ ਦੌਰਾਨ ਦੁਕਾਨ ਦੇ ਬਾਹਰ ਇੱਕ ਵਿਅਕਤੀ ਖੜਾ ਸੀ, ਜਿਸ ਨੂੰ ਗੋਲੀ ਲੱਗ ਜਾਂਦੀ ਹੈ ਤੇ ਉਹ ਜ਼ਖਮੀ ਹੋ ਜਾਂਦਾ ਹੈ। ਹੁਣ ਉਸ ਵਿਅਕਤੀ ਨੂੰ ਇਲਾਜ ਦੇ ਲਈ ਬਟਾਲਾ ਦੇ ਸਿਵਲ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਹੈ। ਉਹ ਜੇਰੇ ਇਲਾਜ ਹੈ। ਘਟਨਾ ਦੀ ਸੂਚਨਾ ਮਿਲਦੇ ਹੀ ਥਾਣਾ ਸਿਵਲ ਲਾਈਨਜ਼ ਦੀ ਪੁਲਿਸ ਮੌਕੇ ਤੇ ਪਹੁੰਚੀ ਤੇ ਜਾਂਚ ਸ਼ੁਰੂ ਕਰ ਦਿੱਤੀ। ਜਾਣਕਾਰੀ ਦੇ ਮੁਤਾਬਕ ਪੁਲਿਸ ਨੇ ਮੁਲਜ਼ਮ ਨੂੰ ਮੌਕੇ ਤੋਂ ਕਾਬੂ ਕਰ ਲਿਆ ਤੇ ਉਸ ਕੋਲੋਂ ਪਿਸਤੌਲ ਵੀ ਬਰਾਮਦ ਕਰ ਲਿਆ। ਉਧਰ ਇਸ ਘਟਨਾ ਨੂੰ ਲੈ ਕੇ ਲੋਕਾਂ 'ਚ ਭਾਰੀ ਸਹਿਮ ਵੀ ਪਾਇਆ ਜਾ ਰਿਹਾ ਹੈ। ਇਸ ਦੌਰਾਨ ਜਾਂਚ ਅਧਿਕਾਰੀ ਨੇ ਦੱਸਿਆ ਕਿ ਪੀੜਤ ਸਟੋਰ ਮਾਲਕ ਦੇ ਬਿਆਨਾਂ ਤੇ ਅਗਲੇਰੀ ਕਾਰਵਾਈ ਕੀਤੀ ਜਾਵੇਗੀ।
ਮਹਿੰਦਰ ਸਿੰਘ, ਇਹ ਸ਼ੁਕਰਪੁਰੇ ਦੇ ਨੇ ਤੇ alleged history of fire arm the, lower limb ਤੇ ਉਹਦੀ ਸੱਟ ਹੈਗੀ ਹੈ ਤੇ ਅਸੀਂ ਉਹਨਾਂ ਨੂੰ ਪੇਸ਼ੈਂਟ ਨੂੰ ਟ੍ਰੀਟਮੈਂਟ ਦਿੱਤਾ ਹੈ ਤੇ ਉਹਨੂੰ ਪੇਸ਼ੈਂਟ ਨੂੰ ਅੰਦਰ ਐਕਸਰੇ ਰੱਖੀ ਆਬਜ਼ਰਵੇਸ਼ਨ ਤੇ, ਜੋ ਐਮਐਲਆਰ ਕੱਟ ਕੇ ਅਸੀਂ ਉਹਨਾਂ ਦੇ ਥਾਣੇ ਸੰਬੰਧਿਤ ਭੇਜ ਦਿੱਤੀ।
ਸਰ, ਗੋਲੀ ਉਹਦੇ ਅੰਦਰ ਹੈ ਕਿ ਨਿਕਲ ਗਈ ਹੈ?
ਇਹ ਤੇ ਫਿਲਹਾਲ ਦੀ ਘੜੀ ਐਕਸ-ਰੇ ਤੋਂ, ਸੀਟੀ ਤੋਂ ਹੀ ਪਤਾ ਚੱਲ ਪਾਏਗਾ ਕਿ ਅੰਦਰ ਉਹਦੇ ਹੈਗੀ ਫੋਰਨ ਬੋਡੀ ਕਿਸੇ ਤਰ੍ਹਾਂ ਦੀ ਜਾਂ ਨਹੀਂ।
ਉਹਨੂੰ ਰੈਫਰ ਕੀਤਾ ਗਿਆ ਜੀ?
ਹਾਂਜੀ।
ਤੇ ਗੋਲੀ ਕਿਹੜੀ ਜਗ੍ਹਾ ਤੇ ਲੱਗੀ ਹੈ?
ਉਹ ਤੇ ਮੈਂ ਤੁਹਾਨੂੰ ਦੱਸਿਆ ਨਾ, ਲੈਫਟ ਲੋਅਰ ਲਿੰਬ ਤੇ ਆ, ਥਾਈ ਤੇ।
ਅਮਰਜੀਤ ਸਿੰਘ, ਮਹਿੰਦਰ ਸਿੰਘ।
ਨਹੀਂ, ਅਮਰਦੀਪ ਸਿੰਘ, ਪਿਓ ਦਾ ਨਾਮ ਮਹਿੰਦਰਪਾਲ। ਮਹਿੰਦਰ ਸਿੰਘ, ਇਹ ਸ਼ੁਕਰਪੁਰੇ ਦੇ ਨੇ ਤੇ alleged history of fire arm the, lower limb ਤੇ ਉਹਦੀ ਸੱਟ ਹੈਗੀ ਹੈ ਤੇ ਅਸੀਂ ਉਹਨਾਂ ਨੂੰ ਪੇਸ਼ੈਂਟ ਨੂੰ ਟ੍ਰੀਟਮੈਂਟ ਦਿੱਤਾ ਹੈ ਤੇ ਉਹਨੂੰ ਪੇਸ਼ੈਂਟ ਨੂੰ ਅੰਦਰ ਐਕਸਰੇ ਰੱਖੀ ਆਬਜ਼ਰਵੇਸ਼ਨ ਤੇ, ਜੋ ਐਮਐਲਆਰ ਕੱਟ ਕੇ ਅਸੀਂ ਉਹਨਾਂ ਦੇ ਥਾਣੇ ਸੰਬੰਧਿਤ ਭੇਜ ਦਿੱਤੀ।
ਸਰ, ਗੋਲੀ ਉਹਦੇ ਅੰਦਰ ਹੈ ਕਿ ਨਿਕਲ ਗਈ ਹੈ?
ਇਹ ਤੇ ਫਿਲਹਾਲ ਦੀ ਘੜੀ ਐਕਸ-ਰੇ ਤੋਂ, ਸੀਟੀ ਤੋਂ ਹੀ ਪਤਾ ਚੱਲ ਪਾਏਗਾ ਕਿ ਅੰਦਰ ਉਹਦੇ ਹੈਗੀ ਫੋਰਨ ਬੋਡੀ ਕਿਸੇ ਤਰ੍ਹਾਂ ਦੀ ਜਾਂ ਨਹੀਂ।
ਉਹਨੂੰ ਰੈਫਰ ਕੀਤਾ ਗਿਆ ਜੀ?
ਹਾਂਜੀ।
ਤੇ ਗੋਲੀ ਕਿਹੜੀ ਜਗ੍ਹਾ ਤੇ ਲੱਗੀ ਹੈ?
ਉਹ ਤੇ ਮੈਂ ਤੁਹਾਨੂੰ ਦੱਸਿਆ ਨਾ, ਲੈਫਟ ਲੋਅਰ ਲਿੰਬ ਤੇ ਆ, ਥਾਈ ਤੇ।
ਅਮਰਜੀਤ ਸਿੰਘ, ਮਹਿੰਦਰ ਸਿੰਘ।
ਨਹੀਂ, ਅਮਰਦੀਪ ਸਿੰਘ, ਪਿਓ ਦਾ ਨਾਮ ਮਹਿੰਦਰਪਾਲ, ਸ਼ੁਕਰਪੁਰਾ।